ਹਾਂਜੀ।
ਹਾਂਜੀ ਸਰ, ਕਿੰਨੇ ਵਜੇ ਇਹ ਸੂਚਨਾ ਮਿਲੀ ਔਰ ਉਸ ਤੋਂ ਬਾਅਦ ਕੀ ਕਾਰਵਾਈ ਹੋਈ?
ਇਹਦੇ ਸੂਚਨਾ ਸਾਨੂੰ, ਮੈਂ SHO GR Pathankot ਜੀ, ਮੈਂ ਪਠਾਨਕੋਟ ਵਿਖੇ ਮੌਜੂਦ ਸੀਗਾ। ਅਸੀਂ ਉੱਥੇ ਚੈਕਿੰਗ ਕਰ ਰਹੇ ਸੀਗੇ 26 ਜਨਵਰੀ ਦੇ ਸੰਬੰਧ ਵਿੱਚ। ਮੈਨੂੰ ਕਰੀਬ 8:45 ਵਜੇ ਇਹ ਸੂਚਨਾ ਮਿਲੀ ਤੇ ਅਸੀਂ ਤੁਰੰਤ ਮੌਕੇ ਤੇ ਪਹੁੰਚੇ ਤੇ ਅਸੀਂ ਨਾਲ ਹੀ bomb squad team border range Amritsar ਤੋਂ ਮੰਗਵਾਈ ਤੇ ਉਹਨਾਂ ਨੇ ਜਿਹੜੀ ਹੈ ਇਹ ਆ ਕੇ ਬਹੁਤ ਹੀ ਇਹਤਿਆਤ ਨਾਲ ਉਹਨੂੰ ਆਪਣਾ ਪੂਰਾ ਪ੍ਰੋਸੀਜਰ ਫੋਲੋ ਕਰਕੇ ਇਹ ਜਿਹੜੀ ਚੀਜ਼ ਨੂੰ ਉਹਨੂੰ ਚੈੱਕ ਕੀਤਾ ਤੇ ਉਹ ਬਾਅਦ ਜਿਹੜੀ ਇਹ 2-3 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਉਹਦੇ ਬਾਰੇ ਪਤਾ ਲੱਗਿਆ ਵੀ ਇਹ ਕੁਝ ਨਹੀਂ ਹੈਗਾ, ਮਤਲਬ ਇੱਕ ਡੱਬਾ, ਖਾਲੀ ਡੱਬਾ ਪਿਆ ਸੀਗਾ ਜਿਹੜਾ ਮਤਲਬ ਜਿਸ ਤੋਂ ਅਸੀਂ 26 ਜਨਵਰੀ ਦਾ ਕਰਕੇ ਜਿਹੜੀ ਪੁਲਿਸ ਹੈ ਪੂਰੀ ਇਹਤਿਆਤ ਦੇ ਵਿੱਚ ਸੀਗੀ, ਚੌਕਸ ਸੀਗੀ ਤੇ ਉਹਦਾ ਕਰਕੇ ਅਸੀਂ ਉਹਦੀ ਜਿਹੜੀ ਜਾਂਚ ਕਰਾਉਣੀ ਉਹ ਬਹੁਤ ਜ਼ਰੂਰੀ ਸਮਝੀ ਤਾਂ ਕਿ ਕੋਈ ਨੁਕਸਾਨ ਨਾ ਹੋ ਸਕੇ।
ਸਰ, ਕਿੰਨੀਆਂ ਟ੍ਰੇਨਾਂ ਡਾਇਵਰਟ ਕਰੀਆਂ?
ਇਹਦੇ ਵਿੱਚ ਇਸ ਟਾਈਮ ਤੇ ਇੱਕ ਦੋ ਟ੍ਰੇਨਾਂ ਹੀ ਜਾਂਦੀਆਂ ਨੇ ਤੇ ਉਹਨਾਂ ਨੂੰ ਅਸੀਂ ਰੋਕ ਦਿੱਤਾ ਸੀਗਾ, ਕਿਉਂਕਿ ਇਹਦੇ ਵਿੱਚ ਤੁਹਾਨੂੰ ਪਤਾ ਵੀ ਜੇ ਕੋਈ ਇਹੋ ਜਿਹੀ ਚੀਜ਼ ਦੀ ਕੋਈ ਸਾਨੂੰ ਸੂਚਨਾ ਮਿਲਦੀ ਤੇ ਉਹਦੇ ਵਾਸਤੇ ਕੋਈ ਜਾਨੀ ਨੁਕਸਾਨ ਹੋਣ ਤੋਂ ਰੋਕਣ ਵਾਸਤੇ ਟ੍ਰੇਨਾਂ ਰੋਕਣਾ ਜ਼ਰੂਰੀ ਹੈ। ਉਹਨਾਂ ਨੂੰ ਅਸੀਂ ਜਿੱਥੇ ਵੀ ਹੋਇਆ ਉੱਥੇ ਸਟੇਸ਼ਨ ਮਾਸਟਰ ਨੂੰ ਕਹਿ ਕੇ ਅਸੀਂ ਰੁਕਵਾ ਦਿੱਤੀਆਂ ਸੀਗੀਆਂ ਤੇ ਹੁਣ ਅਸੀਂ ਉਹ ਸਾਡੀ ਟੀਮ ਲੱਗ ਗਈ ਹੈ, ਉਹ ਚੈੱਕ ਕਰਕੇ ਟਰੈਕ ਕਲੀਅਰ ਕਰਕੇ ਉਹਨਾਂ ਨੂੰ ਅਸੀਂ ਟ੍ਰੇਨਾਂ ਜਿਹੜੀਆਂ ਉਹ ਟ੍ਰੈਫਿਕ ਜਿਹੜੀ ਰਿਜ਼ਿਊਮ ਕਰ ਦਾਂਗੇ।
ਸਰ, ਡੱਬੇ ਦੇ ਵਿੱਚ ਬਿਲਕੁਲ ਖਾਲੀ ਸੀਗਾ, ਕੁਝ ਆਲਤੂ ਫਾਲਤੂ ਵੇਸਟ?
ਆਲਤੂ ਫਾਲਤੂ ਵੇਸਟ ਸਮਾਨ, ਜਿਸ ਤਰ੍ਹਾਂ ਕੋਈ ਬਰੂਦ, ਕੀ ਕਹਿੰਦੇ, ਸਵਾਹ ਸਵੂਹ ਜਿਹੀ ਜਿੱਦਾਂ ਪਈ ਸੀ ਛੋਟੀ ਜਿਹੀ, ਥੋੜ੍ਹਾ ਜਿਹਾ ਇੰਨੇ ਕੁ, ਮਤਲਬ ਜ਼ਿਆਦਾ ਨਹੀਂ ਸੀ। ਹਾਂਜੀ।
ਇਹ ਇਹਤਿਆਤ ਦੇ ਤੌਰ ਤੇ ਆਉਣ ਵਾਲੇ ਸਮੇਂ 'ਚ ਗਸ਼ਤ ਚੱਲਦੀ ਰਹੇਗੀ?
ਬਿਲਕੁਲ ਜੀ, ਸਾਡੀਆਂ ਗਸ਼ਤਾਂ ਚੱਲਦੀਆਂ ਪਈਆਂ। ਸਾਡੀ ਹੁਣ ਵੀ ਗਸ਼ਤ ਇਸ ਟਰੈਕ ਤੇ ਚੱਲ ਰਹੀ ਸੀਗੀ ਤੇ ਤਾਂ ਹੀ ਉਸ ਤੋਂ ਪਤਾ ਲੱਗਿਆ ਵਾ। ਔਰ ਸਾਨੂੰ ਗੇਟਮੈਨ ਨੇ ਸਾਡੀ ਗਸ਼ਤ ਨੂੰ ਹੀ ਦੱਸਿਆ ਵੀ ਆਹ ਚੀਜ਼ ਪਈ ਆ ਤੇ ਉਹ ਸਾਡੀ ਗਸ਼ਤ ਨੇ ਸਾਰਿਆਂ ਨੂੰ ਸੂਚਿਤ ਕੀਤਾ।
ਜੀ ਸਰ, ਆਪ ਕੀ ਹੋਇਆ, ਕਿੰਨੇ ਵਜੇ ਹੋਇਆ, ਕੀ ਹੋਇਆ?
ਕਰੀਬ 8:30 ਵਜੇ ਦੇ ਕਰੀਬ ਇੱਕ ਇਤਲਾਹ ਆਈ ਸੀ ਕਿ ਇਹ C28 ਬੁਰਜੀ ਦੇ ਲਾਗੇ ਨਾ, ਜਿਹੜੀ ਇਹ ਪਠਾਨਕੋਟ ਅੰਮ੍ਰਿਤਸਰ ਵਾਲੀ ਰੇਲਵੇ ਲਾਈਨ ਹੈ, ਇੱਥੇ ਕੋਈ ਸ਼ੱਕੀ ਚੀਜ਼ ਪਈ ਹੈ ਤੇ ਗੱਲ ਨੂੰ ਸੀਰੀਅਸਲੀ ਲਿਆ ਗਿਆ। ਆ ਕੇ ਦੂਰੋਂ ਅਸੀਂ ਦੇਖਿਆ ਕਿ ਟਰੈਕ ਦੇ ਬਿਲਕੁਲ ਨਾਲ ਪਈ ਸੀ ਚੀਜ਼ ਤੇ ਉਹਦੇ ਬਾਰੇ ਕੁਝ ਕਿਹਾ ਨਹੀਂ ਸੀ ਜਾ ਸਕਦਾ ਕਿ ਕੀ। ਇਸ ਬੰਬ ਡਿਸਪੋਜ਼ਲ ਸਕੁਆਡ ਨੂੰ ਵੀ ਬੁਲਾਇਆ ਗਿਆ ਤੇ ਜਦੋਂ ਉਹਨਾਂ ਨੇ ਆਪਣੀ ਤਸੱਲੀ ਕਰ ਲਈ ਕਿ ਜਸਟ ਇੱਕ ਡੱਬਾ ਹੀ ਸੀ।
ਕੀ ਸੀ ਉਹਦੇ ਵਿੱਚ?
ਕੁਝ ਵੀ ਨਹੀਂ, ਬਸ ਜਿਸ ਤਰ੍ਹਾਂ ਰੱਖ ਦਿੱਤਾ ਹੁੰਦਾ ਕਿਸੇ ਨੇ ਵੈਸੇ ਕੋਈ ਡੱਬਾ।
ਇਹ 26 ਜਨਵਰੀ ਨੂੰ ਲੈ ਕੇ
26 ਜਨਵਰੀ ਦੇ ਕਰਕੇ ਅਲਰਟ ਕਰਕੇ ਅਸੀਂ ਫਿਰ ਇਸ ਗੱਲ ਨੂੰ ਪੂਰਾ ਸੀਰੀਅਸ ਲਿਆ ਤੇ ਸੀਨੀਅਰ ਅਫਸਰ ਨੂੰ ਅਸੀਂ ਦੱਸਿਆ ਸਾਰਿਆਂ ਨੂੰ ਤੇ ਉਹਨਾਂ ਨੇ ਫਿਰ ਬੰਬ ਡਿਸਪੋਜ਼ਲ ਟੀਮ ਭੇਜੀ ਆ।
ਕਿੰਨੀਆਂ ਟ੍ਰੇਨਾਂ ਜਿਹੜੀਆਂ ਵਾ ਉਹ ਬਲੌਕ?
ਨਹੀਂ, ਉਹ GRP section ਦੱਸ ਸਕਦਾ ਹੈ ਜੀ ਕਿ ਕਿੰਨੀਆਂ, ਬਟ ਇਹ ਹੈ ਕਿ ਪਠਾਨਕੋਟ ਸਾਈਡ ਨੂੰ ਤੇ ਅੰਮ੍ਰਿਤਸਰ ਸਾਈਡ ਨੂੰ, ਦੋਵਾਂ ਸਾਈਡ ਤੋਂ ਤੇ ਟ੍ਰੇਨ ਪਹਿਲੇ ਬਲੌਕ ਕਰ ਦਿੱਤੀਆਂ ਗਈਆਂ ਸੀ ਪ੍ਰੀਕਾਸ਼ਨਰੀ। ਕਰੀਬ 8:30 ਵਜੇ ਦੇ ਕਰੀਬ।
ਕਿੰਨਾ ਸਮਾਂ ਲੱਗ ਗਿਆ ਜੀ ਸਾਰਾ ਡਿਫਿਊਜ਼ ਹੋਣ ਨੂੰ, ਚੈੱਕ ਕਰਦੇ ਹੋ ਜਾਂ ਕੁਝ ਵੀ ਕਰਦੇ ਹੋ?
ਸਾਰਾ ਉਹਨਾਂ ਨੇ ਤਸੱਲੀ ਨਾਲ ਕਰਕੇ ਅਰਾਊਂਡ ਜਦੋਂ ਬੰਬ ਡਿਸਪੋਜ਼ਲ ਟੀਮ ਪਹੁੰਚ ਗਈ, ਉਸ ਤੋਂ ਬਾਅਦ ਵਿੱਚੋਂ ਕਿ ਸਵਾ ਕੁ ਘੰਟਾ ਲਗਾਇਆ ਜੀ ਉਹਨਾਂ ਨੇ।